ਤਕਰੀਬਨ ਹੁਣ ਤੱਕ ਜਿੰਨਾਂ ਮੈਂ ਆਇਆ ਕੋਈ 20 ਤੋਂ ਉੱਪਰ ਮੁਕਦਮੇ ਰਜਿਸਟਰਡ ਹੋ ਚੁੱਕੇ ਆ ਕੋਈ 30 ਤੋਂ 35 ਜਿਹੜੇ ਕੂਇਟ ਆ ਉਹ ਸੁਆਖਾਂ ਦੇ ਪਿੱਛੇ ਜਾ ਚੁੱਕੇ ਆ ਕੱਲ ਵੀ ਆਪਾਂ ਦੋ ਮੁਕਦਮੇ ਰਜਿਸਟਰ ਕੀਤੇ ਆ ਇੱਕ 95/25 ਇਹਦੇ ਵਿੱਚ ਸੋਬਨਜੀਤ ਸਿੰਘ son of ਕੁਲਦੀਪ ਸਿੰਘ ਵਾਸੀ ਜਫਰਵਾਲ ਨੂੰ ਗ੍ਰਿਫਤਾਰ ਕਰਕੇ ਇਹਦੇ ਕਬਜ਼ੇ ਚੋਂ 10 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਆ ਇਹਦੇ ਖਿਲਾਫ ਮੁਕਦਮਾ ਰਜਿਸਟਰਡ ਕਰਕੇ ਤਾਂ ਇਹਦਾ ਰਿਮਾਂਡ ਲਿਆ ਜਾ ਰਿਹਾ ਹੈ ਦੀ ਪੁਸ਼ਕਿਸ਼ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ ਇਸੇ ਤਰ੍ਹਾਂ ਹੀ ਕੱਲ ਇੱਕ ਹੋਰ ਮਕਦਮਾ 96 ਬੜਾ 25 ਦਰਜ ਕੀਤਾ ਗਿਆ ਇਹਦੇ ਵਿੱਚ ਸੁਖਵਿੰਦਰ ਸਿੰਘ ਸਨ ਆਫ ਅੰਗਦ ਸਿੰਘ ਰੰਧਾਵਾ ਕਲੋਨੀ ਪੈਣੀ ਮੀਆਂ ਖਾਂ ਤੇ ਗੁਰਮੀਤ ਕੌਰ ਵਾਈਫ ਆਫ ਸੁਖਵਿੰਦਰ ਸਿੰਘ ਇਹ ਵੀ ਸੇਮ ਐਡਰੈਸ ਆ ਪੈਣੀ ਮੀਆਂ ਖਾਂ ਇਹਨਾਂ ਦੋਨਾਂ ਨੂੰ ਤ੍ਰਿਜਾ ਨਗਰ ਬੋਰਡ ਨੀਅਰ ਸੋਲ ਤੋਂ ਗ੍ਰਿਫਤਾਰ ਕੀਤਾ ਗਿਆ ਇਨਾਂ ਦੇ ਕਬਜ਼ੇ ਚੋਂ 3500 ਰੁਪਏ ਡਰੱਗ ਬਣੀ 20 ਗ੍ਰਾਮ ਹੈ ਰਵੰਤੇ ਕੰਪਿਊਟਰ ਡੰਡਾ ਬਰਾਮਦ ਹੋਇਆ ਇਨਾਂ ਦੇ ਖਿਲਾਫ ਇਹ ਮੁਕਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਇਹਨਾਂ ਦੀ ਪੁਸ਼ਕਿਸ਼ ਜਾਰੀ ਆ ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਆ ਮੇਰੀ ਪਰ ਜੋ ਅਪੀਲ ਆ ਇਲਾਕਾ ਨਿਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਵੀ ਬੰਦਾ ਜਿਹੜਾ ਕਿ ਉਸ ਦੇ ਆ ਜਿਹੜਾ ਹੈਰੋਨ ਸਮੈਕ ਵੇਚਦਾ ਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਇਹ ਦੋਨੋਂ ਮੀਆਂ ਬੀਬੀ ਆ ਇਹਨਾਂ ਦਾ ਵੀ ਅਜੇ ਰਿਮਾਂਡ ਲਿਆ ਗਿਆ ਇਹਨਾਂ ਦੀ ਵੀ ਪੁਸ਼ਕਿਸ਼ ਜਾਰੀ ਆ ਇਹਨਾਂ ਦੇ ਵੀ ਹੋਰ ਵੀ ਕਾਫੀ ਖਲਾਸੇ ਹੋਣ ਦੀ ਆਸ ਹੈ ਇਹ ਇਹਨਾਂ ਦੀ ਪੁਸ਼ਕਿਸ਼ ਅਜੇ ਰਿਮਾਂਡ ਲਿਆ ਆ ਇਹ ਪੁਸ਼ਕਿਸ਼ ਸਾਰਾ ਕੁਝ ਆ ਜੇ